ਇਸ ਵੀਰ ਨੇ ਬਹੁਤ ਵਧੀਆ ਉਪਰਾਲਾ ਕਰਿਆ ਏ। ਜਿਹੜੇ ਬਾਹਰੋਂ ਪ੍ਰਵਾਸੀ ਆਉਂਦੇ ਆ, ਉਰੇ ਆ ਕੇ ਰਹਿਣ ਲੱਗੇ ਨੇ, ਪੱਕੇ ਵਸਾਇਕ ਹੋ ਜਾਂਦੇ ਆ। ਬਾਕੀ ਹਰੇਕ ਜ਼ਿਲ੍ਹੇ 'ਚ ਬਾਈ ਆਪਾਂ ਨੂੰ ਇਕੱਠੇ ਹੋ ਕੇ ਆਪਣਾ ਪੰਜਾਬ ਬਚਾਉਣਾ ਪੈਣਾ। ਇਕੱਠੇ ਹੋ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਦੇਖੋ ਵੀਡੀਓ।
ਜੋ ਰੋਹਿੰਗਿਆ ਮਿਆਂਮਾਰ ਤੋਂ ਚੱਲਿਆ, ਜੋ ਬੰਗਲਾਦੇਸ਼ੀ, ਜੋ ਬਿਹਾਰੀ, ਜੋ ਯੂਪੀ, ਸਾਰਾ ਲਿਆ ਕੇ ਪੰਜਾਬ 'ਚ ਇਕੱਠਾ ਕਰਤਾ। ਪੰਜਾਬ ਕੋਈ ਡੰਪ ਯਾਰਡ ਨਹੀਂ। ਮੈਂ ਆਪਣੇ ਵਿਧਾਇਕ ਨੂੰ, ਦਸੂਹਾ ਦੇ ਵਿਧਾਇਕ ਨੂੰ, ਟਾਂਡੇ ਦੇ ਵਿਧਾਇਕ ਨੂੰ ਤੇ ਮੁਕੇਰੀਆਂ ਦੇ ਵਿਧਾਇਕ ਨੂੰ ਵੀ ਇਹ ਗੱਲ ਕਹਿਣਾ ਕਿ ਤੁਸੀਂ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਓ ਵਿਧਾਨ ਸਭਾ ਦੇ ਅੰਦਰ। ਇਸ ਗੱਲ ਦੀ ਮੰਗ ਕਰਨੀ ਚਾਹੀਦੀ ਹੈ ਕਿ ਪੰਜਾਬ ਦੇ ਅੰਦਰ ਕੋਈ ਵੀ ਬੰਦਾ ਜ਼ਮੀਨ ਨਾ ਖਰੀਦ ਸਕੇ, ਕੋਈ ਵੀ ਬੰਦਾ ਬਾਹਰਲੀਆਂ ਸਟੇਟਾਂ ਤੋਂ ਆ ਕੇ ਇੱਥੇ ਘਰ ਨਾ ਬਣਾ ਸਕੇ। ਜੇ ਹਿਮਾਚਲ 'ਚ ਕਾਨੂੰਨ ਬਣ ਸਕਦਾ, J&K 'ਚ ਬਣ ਸਕਦਾ, ਉੱਤਰਾਖੰਡ 'ਚ ਬਣ ਸਕਦਾ, ਤਾਂ ਪੰਜਾਬ 'ਚ ਕਿਉਂ ਨਹੀਂ ਬਣ ਸਕਦਾ? ਇਹ ਸਵਾਲ ਅੱਜ ਹਰ ਪੰਜਾਬੀ ਦਾ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਗੱਲ ਕਹਿਣ ਦੇ ਲਈ ਮਾਈਕ ਫੜਿਆ ਕਿ ਅਸੀਂ 10 ਦਿਨ ਦਿੱਤੇ ਪੁਲਿਸ ਪ੍ਰਸ਼ਾਸਨ ਨੂੰ, 10 ਦਿਨਾਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੈਰੀਫਿਕੇਸ਼ਨ ਕਰ ਦੇਵੇ, ਕੱਲੇ ਦਸੂਹਾ ਦੀ ਨਹੀਂ, ਟਾਂਡਾ ਦੀ, ਮੁਕੇਰੀਆਂ ਦੀ, ਸਾਰਿਆਂ ਦੀ, ਜਿਹੜੇ ਇਲੀਗਲ ਹੈ ਉਹਨਾਂ ਨੂੰ ਬਾਹਰ ਕੱਢੇ। ਨਹੀਂ ਤਾਂ ਆਉਣ ਵਾਲੇ ਸਮੇਂ ਦੇ ਅੰਦਰ ਇਹ ਜਵਾਨੀ ਜਿਹੜੀ ਇੱਥੇ ਖੜੀ ਹੈ, ਇਹ ਆਪ ਆਪਣੇ ਸ਼ਹਿਰਾਂ ਦੀ, ਆਪਣੇ ਪਿੰਡਾਂ ਦੀ ਰਾਖੀ ਕਰਨ ਦੇ ਲਈ ਪੂਰੀ ਵਚਨਬੱਧ ਹੈ।